ਇਹਨੂੰ ਮੈਂ ਸਬਕ ਸਿਖਾਉਣਾ। ਇੱਕ ਹੈਮਰ ਜਿਹੜਾ ਆਹ ਵਾਲਾ ਹੈ, ਇਹਦੇ ਘਰੇ ਜਿਹੜਾ ਪਾਇਆ ਹੋਇਆ, ਤੁਸੀਂ ਦੇਖੋ ਕਿ ਤਿੰਨ ਬੰਦਿਆਂ ਦੀ ਜਾਨ ਇਸ ਹੈਮਰ ਨੇ ਲੈ ਲਈ। ਮਤਲਬ ਇਹਦੇ ਵਿੱਚੋਂ ਆਹ ਹਥੌੜਾ ਹੈ, ਇਹ ਪਰ ਹਥੌੜਾ ਜਿਵੇਂ ਉਹ ਕਹਿ ਦੋ ਕਿਲੋ ਕੁ ਦਾ ਹੋਣਾ, ਪਰ ਜਦੋਂ ਐ ਦੱਬ ਕੇ ਮਾਰਦਾ ਬੰਦਾ ਉਦੋਂ ਉਹ ਹੁੰਦਾ। ਇਹ ਥੱਲੇ ਉਤਰਿਆ, ਲੇਡੀ ਨਹਾ ਰਹੀ ਸੀ, ਲੇਡੀ ਨਹਾ ਰਹੀ ਤੇ ਇਹਨੇ ਦੇਖਿਆ, ਇਹ ਵਾਪਸ ਫਿਰ ਪੌੜੀਆਂ ਦੇ ਉੱਤੇ ਚੜਿਆ ਆ। ਚੜ੍ਹ ਕੇ ਆਉਣ ਤੋਂ ਬਾਅਦ ਫਿਰ ਉਹਨੇ ਜਦੋਂ ਦੇਖਿਆ ਦਰਵਾਜ਼ਾ ਖੁੱਲਿਆ ਤੇ ਇਹਨੇ ਦੇਖਿਆ ਲੇਡੀ ਨੇ ਆਪਦੇ ਪੂਰੇ ਕੱਪੜੇ ਨਹੀਂ ਪਾਏ ਹੋਏ ਸੀ, ਜਿਵੇਂ ਗਰਮੀ ਕਰਕੇ ਹੁੰਦਾ। ਉਹ ਆਪਦੇ ਵਾਸ਼ਰੂਮ ਤੋਂ ਨਿਕਲੀ ਤੇ ਆਪਦੀ ਸ਼ਰਟ ਨੂੰ ਉਵੇਂ ਕਵਰ ਕਰਕੇ ਅੰਡਰਗਾਰਮੈਂਟਸ ਪਾਏ ਹੋਏ ਸੀ, ਸਲਵਾਰ ਪਾਈ ਹੋਈ ਸੀ, ਤੇ ਉਹਨੂੰ ਉਹ ਆਪਦੀ ਸ਼ਰਟ ਨੂੰ ਐਂ ਕਰਕੇ ਉਹਦੇ ਮਗਰ ਮਗਰ ਇਹ ਅੱਗੇ ਚਲਿਆ ਗਿਆ। ਜਦੋਂ ਉਹ ਰੂਮ ਦੇ ਵਿੱਚ ਐਂਟਰ ਹੋਈ ਤੇ ਇੱਕਦਮ ਇਹਦੇ ਵੱਲ ਨੂੰ ਘੁੰਮੀ, ਇਹਨੇ ਉਹਦੇ ਵਾਰ ਕੀਤਾ, ਉਹਦੇ ਸਿਰ ਤੇ ਵਾਰ ਕੀਤਾ ਵੀ ਇਹਨੂੰ ਮੈਂ ਸਬਕ ਸਿਖਾਉਣਾ। ਇਹਦਾ ਦੂਜਿਆਂ ਦਾ ਮਾਰਨ ਦਾ ਮਕਸਦ ਨਹੀਂ ਸੀਗਾ। ਇਨ ਮੀਨ ਟਾਈਮ ਉਹ ਬੰਦਾ ਜਿਹੜਾ ਉਹਦਾ ਜਾਗ ਪਿਆ, ਫਿਰ ਉਹਦੇ ਦੋ ਮਾਰੀਆਂ। ਉਦੋਂ ਨੂੰ ਮਾਰ ਕੇ ਇਹਦੇ ਖੂਨ ਜਦੋਂ ਆਸੇ-ਪਾਸੇ ਨੂੰ ਨਿਕਲਿਆ, ਬਾਹਰ ਨਿਕਲਿਆ, ਤਾਂ ਜਿਹੜੇ ਇਹਨਾਂ ਦੇ ਵੱਡੇ ਮਾਤਾ ਜੀ ਹੈਗੇ ਆ, ਜਿਹੜੇ ਸਰਜੀਤ ਕੌਰ ਜਿਹੜੇ ਹੈਗੇ ਉਰਫ ਜੀਤੋ, ਉਹ ਆਪਦੇ ਨਾਲ ਦਾ ਇੱਕ ਛੋਟਾ ਕਮਰਾ ਸੀ ਉਹਦੇ 'ਚ ਪਏ ਸੀ। ਉਹਨਾਂ ਨੇ ਲਾਈਟ ਜਗਾਈ। ਲਾਈਟ ਜਗਾ ਕੇ ਜਦੋਂ ਉਹਨੂੰ ਬਾਹਰ ਨਿਕਲੇ ਆ ਤੇ ਉਹ ਅਜੇ ਨਿਕਲ ਹੀ ਰਹੇ ਸੀ, ਇਹਨੇ ਜਾ ਕੇ ਉਹਨਾਂ ਨੇ ਕਿਹਾ ਤੂੰ ਕਿੱਧਰ ਨੂੰ, ਤੇ ਇਹਨੇ ਜਾ ਕੇ ਉਹਨਾਂ ਤੋਂ ਵੀ ਵਾਰ ਕੀਤਾ। ਹੁਣ ਵਾਰ ਕਰਨ ਤੋਂ ਬਾਅਦ ਉਹਦੇ ਦੋ ਤਿੰਨ ਵਾਰ ਉਹਦੇ ਕੀਤੇ ਤੇ ਉਹ ਲੇਡੀ ਡਿੱਗ ਪਈ। ਇਹਨੂੰ ਲੱਗਿਆ ਅੰਦਰ ਉਹ ਤੜਫ ਰਹੇ ਸੀ ਮੰਜੇ ਤੇ, ਇਹਨੇ ਉਹਨੂੰ ਸੋਚਿਆ ਵੀ ਹੁਣ ਕਿਤੇ ਮੇਰੇ ਤੇ ਸ਼ੱਕ ਨਾ ਹੋ ਜੇ। ਇਹਨੇ ਉਹਨੂੰ ਚਾਦਰ ਦੇ ਵਿੱਚ ਚੱਕਿਆ ਲੇਡੀ ਨੂੰ, ਜਿਹੜੇ ਬਜ਼ੁਰਗ ਸੀ ਉਹ ਘੱਟ weight ਆ, ਹਲਕੇ ਸੀ, ਉਹਨੂੰ ਲਿਆ ਕੇ ਉਸ ਬੈੱਡ ਦੇ ਉੱਤੇ ਪਾਤਾ। ਬੈੱਡ ਦੇ ਉੱਤੇ ਪਾਉਣ ਤੋਂ ਬਾਅਦ ਇਹਨੇ ਫਿਰ ਸੋਚਿਆ ਵੀ ਮੈਂ ਇਹਦੇ ਤੇ ਸ਼ੱਕ ਨਾ ਹੋ ਜੇ। ਕਿਚਨ ਦੇ ਵਿੱਚੋਂ ਗੈਸ ਸਿਲੰਡਰ ਲਿਆਂਦਾ। ਗੈਸ ਸਿਲੰਡਰ ਲਿਆ ਕੇ ਧੂਫਾਂ ਦੀ ਜਿਹੜੀ ਉਹ ਸਾਰੀ ਉਹਨਾਂ ਦੇ ਜਿਹੜੇ ਪੂਜਾ ਰੂਮ ਦੇ ਵਿੱਚ ਧੂਫ ਅਗਰਬੱਤੀ ਜਿਹੜੀ ਸਟਿੱਕ ਹੈ ਜਿਹੜੀ, ਉਹਨੂੰ ਲਿਆ ਕੇ ਉੱਥੇ ਮਾਚਿਸ ਦੇ ਨਾਲ ਜਲਾਤਾ ਤੇ ਉਹਦੀ ਪਾਈਪ ਵੀ ਕਰਤੀ ਇੱਕ, ਜਿਹੜੀ ਉਹਦੇ 'ਚ ਵੀ ਜ਼ਿਆਦਾ ਗੈਸ ਨਿਕਲੇ ਉਹਦੀ ਜਿਹੜੀ ਔਨ ਕਰਕੇ ਪਾਈਪ ਵੀ ਪੜਤੀ ਵੀ ਪ੍ਰੈਸ਼ਰ ਨਾ ਨਿਕਲੇ। ਤੇ ਉਦੋਂ ਇਹਦੇ ਜੋ ਇਹਦੇ ਸਮਝ ਦੇ ਵਿੱਚ ਆਇਆ, ਕਿਉਂਕਿ ਉਹਨੂੰ ਫਿਰ ਇਹਨੇ ਉੱਥੇ ਮਾਚਿਸ ਕਰਤੀ ਵੀ ਮੈਂ ਜਾ ਕੇ ਉਸ ਤੋਂ ਬਾਅਦ ਉਹ ਕਰੂੰਗਾ। ਉਹਦੇ ਵਿੱਚ ਜਦੋਂ ਇਹਨੂੰ ਮਾਰ ਲਿਆ, ਇਹਦੇ ਮਨ ਦੇ ਵਿੱਚ ਆਇਆ ਵੀ ਮੈਂ ਇਹਦੇ ਵਿੱਚ ਕੋਈ ਸਮਾਨ ਹੈ ਇਹਨਾਂ ਦਾ ਉਹ ਦੇਖਾਂ। ਉਹਦੇ ਵਿੱਚ ਇੱਕ ਕੈਮਰਾ, ਮੋਬਾਈਲ ਉਹਦਾ ਚੱਕ ਲਿਆ। ਮੋਬਾਈਲ ਜਾਂਦੇ ਸਾਰ ਇਹਨੇ ਸਿਮ ਕੱਢ ਕੇ ਬਾਹਰ ਸਿੱਟਤਾ, ਸੀਵਰ ਉਹਨੂੰ ਚੱਕ ਕੇ ਮਾਰਿਆ। ਬਾਅਦ ਦੇ ਵਿੱਚ ਪਾਈਪ ਨਾਲ ਜਦੋਂ ਵਿਹੜਾ ਧੋ ਰਿਹਾ ਸੀ ਉਹਦੇ ਨਾਲ ਸ਼ਾਇਦ ਉਹ ਕਿਤੇ ਸੀਵਰ ਦੇ ਵਿੱਚ ਨੂੰ ਚਲਿਆ ਗਿਆ। ਇਹ ਮੋਬਾਈਲ ਨੂੰ ਲੁਕੋ ਲਿਆ। ਆ ਉਹਦਾ ਕੈਮਰਾ ਪਿਆ ਸੀ ਉਹਦੇ ਵਿੱਚ, ਜਿਹੜਾ ਉਹਦਾ ਕੈਮਰਾ ਇੱਕ ਬਾਕਸ ਦੇ ਵਿੱਚ ਸੀ, ਇੱਕ ਇਹਦਾ ਬਰੀਫ ਕੇਸ ਸੀਗਾ।
ਉਹਦੇ ਵਿੱਚ ਇਹਨੂੰ ਸੀਗਾ ਵੀ ਇਹਦੇ ਵਿੱਚ ਕੋਈ ਸਮਾਨ ਹੈ, ਪਰ ਐਕਚੁਅਲੀ ਜਿਹੜਾ ਉਹਦੇ ਵਿੱਚ ਕੋਈ ਸਮਾਨ ਨਹੀਂ ਸੀ। ਇਹਨੂੰ ਸੀ ਵੀ ਉਹਦੇ ਬਰੀਫ ਕੇਸ ਪਿਆ ਤੇ ਉਹ ਲੈ ਕੇ ਇਹਨੇ ਆਪਦਾ ਉੱਤੇ ਜਾ ਕੇ ਰੱਖਤਾ। ਹੁਣ ਇਹਦੇ ਵਿੱਚ ਇਹਦੀ ਵਾਈਫ ਉਦੋਂ ਤੱਕ ਸੁੱਤੀ ਪਈ ਸੀ ਜਦ ਤੱਕ ਇਹਨੇ ਕੰਮ ਕਰਕੇ ਆਪਦਾ ਇਹਨੂੰ ਹੈਮਰ ਨੂੰ ਜਿਹੜਾ ਇਹਨੂੰ ਇਹਦਾ ਸਾਇੰਟੀਫਿਕਲੀ ਅਸੀਂ ਉਹਦੇ UV light ਦੇ ਨਾਲ ਦੇਖਿਆ, ਬਲੱਡ ਸਟੇਨਸ ਹੈਗੇ ਆ ਇਹਦੇ ਉੱਤੇ, ਭਾਵੇਂ ਇਹਨੂੰ ਧੋ ਲਿਆ ਪਰ ਇਹਦੇ ਚ ਜਿਹੜਾ UV light ਨਾਲ ਅਸੀਂ ਚੈੱਕ ਕਰਨ ਤੇ ਜਿਹੜਾ ਉਹਦੇ ਬਲੱਡ ਸਟੇਨਸ ਆ ਰਹੇ ਆ। ਇਹਦੀ ਸਾਇੰਟੀਫਿਕ ਰਿਪੋਰਟ ਲਵਾਂਗੇ। ਉਹਦੇ ਵਿੱਚੋਂ ਮੋਬਾਈਲ ਇਹਦੇ ਘਰੋਂ ਰਿਕਵਰ ਹੋ ਗਿਆ। ਇਹਦੇ ਜਿਹੜੇ ਚੇਂਜ ਕੀਤਾ ਹੋਇਆ, ਨਿੱਕਰ ਪਾਈ ਵੀ ਸੀ ਉਸ ਟਾਈਮ ਦੇ ਵਿੱਚ ਇਹਦੀ ਤੇ ਇੱਕ ਟੀ-ਸ਼ਰਟ ਪਾਈ ਵੀ ਸੀ, ਉਹ ਕ੍ਰਾਈਮ ਉਹਦਾ ਉਹ ਕਰ ਲਿਆ। ਇਹਦੇ ਵਿੱਚ ਜਿਹੜੀ ਇੰਪੋਰਟੈਂਟ ਗੱਲ ਆ, ਮੁਹੱਲੇ ਵਾਲੇ ਬਹੁਤ ਚੰਗੇ ਜਿਹੜੇ ਉਸ ਗੱਲ ਦੇ ਜਿਹੜੇ ਆ ਜਿਨ੍ਹਾਂ ਨੇ ਕੋਆਪਰੇਟ ਕੀਤਾ, ਸਾਨੂੰ ਸਪੋਰਟ ਵੀ ਕੀਤਾ ਤੇ ਅੱਛੇ ਲੋਕ ਮੈਨੂੰ ਇਹ ਲੱਗੇ ਵੀ ਜਿਹੜੀ ਗੱਲ ਦੇ ਵਿੱਚ ਜਿਹੜੇ ਸਪੋਰਟਿਵ ਸੀ ਤੇ ਬੜੀ ਉਹ ਗੱਲ ਦੇ ਵਿੱਚ ਹੌਸਲਾ ਉਦੋਂ ਹੋ ਜਾਂਦਾ ਜਦੋਂ ਉਹ ਕਹਿੰਦੇ ਸੀ ਜੀ ਤੁਸੀਂ ਸਾਰੇ ਆ ਗਏ, ਸਾਨੂੰ ਪੂਰੀ ਉਮੀਦ ਹੈ ਵੀ ਕੇਸ ਟਰੇਸ ਹੋ ਜਾਊਗਾ। ਜਦੋਂ ਇੰਨਾ ਵੱਡਾ ਗਰੂਸਮ ਮਰਡਰ, ਸੈਂਸੇਸ਼ਨਲ ਮਰਡਰ ਹੋਇਆ ਹੋਵੇ ਤੇ ਉੱਥੋਂ ਦੇ ਲੋਕ ਇਹ ਵਿਸ਼ਵਾਸ ਕਰਨ ਜੀ ਵੀ ਤੁਸੀਂ ਆ ਗਏ ਹੋ, ਸਾਡਾ ਕੇਸ ਟਰੇਸ ਹੋ ਜਾਊਗਾ, ਸਾਨੂੰ ਕੋਈ ਵਰੀ ਨਹੀਂ, ਤਾਂ ਪੁਲਿਸ ਤੇ ਇੱਕ ਬੋਝ ਬਣ ਜਾਂਦਾ ਉਸ ਗੱਲ ਦਾ। ਬੋਝ ਨਹੀਂ, ਮਤਲਬ ਸੈਲਫ ਪ੍ਰੈਸ਼ਰ ਹੋ ਜਾਂਦਾ ਉਹਨੂੰ, ਜਿਵੇਂ ਮੈਂ ਕਹਿੰਦਾ ਐਜ਼ ਏ ਆਕਸੀਜਨ ਦਾ ਕੰਮ ਕਰਦਾ, ਪਰ ਐਜ਼ ਏ ਪ੍ਰੈਸ਼ਰ ਵੀ ਉਸ ਗੱਲ ਦਾ ਉਹ ਕਰਦਾ। ਅਸੀਂ ਉਸ ਕੇਸ ਨੂੰ ਉਵੇਂ ਜੀ ਜਾਨ ਤੇ ਲਾਇਆ। ਇੱਕ ਗੱਲ ਮੈਂ ਬੜੀ ਸਪਸ਼ਟ ਕਰਨਾ ਚਾਹੂੰਗਾ, ਸਾਡੀ ਇਨਵੈਸਟੀਗੇਸ਼ਨ ਬੜੀ ਟਰਾਂਸਪੇਰੈਂਟ ਹੁੰਦੀ ਹੈ। ਜਿਵੇਂ ਮੁਹੱਲੇ ਵਾਲੇ ਅੱਛੇ ਬਣੇ ਆ ਤਾਂ ਉਹਨਾਂ ਤੋਂ ਅੱਗੇ ਵੀ ਅੱਛਾ ਮੈਂ ਬਿਹੇਵੀਅਰ ਦੀ ਤਵੱਕੋ ਕਰੂੰਗਾ। ਇਸ ਆਦਮੀ ਦੀ ਵਾਈਫ ਦਾ ਉਹਦੇ ਵਿੱਚ ਸਾਡੀ ਹੁਣ ਤੱਕ ਦੀ ਤਫਤੀਸ਼ 'ਚ ਕੋਈ ਜ਼ੀਰੋ ਲਿੰਕ ਹੈ। ਉਸ ਲੇਡੀ ਨੂੰ ਪਤਾ ਨਹੀਂ ਸੀ, ਉਹ ਵੀ ਇਹਦੇ ਵਾਂਗੂ ਹੀ ਦੁਖੀ ਹੁੰਦੀ ਰਹਿੰਦੀ ਸੀ ਵੀ ਇਹਦੇ ਵਿੱਚ ਇਹਦਾ ਜਿਹੜਾ ਹੈਗਾ ਵੀ ਸਾਡੇ ਬੱਚਾ ਨਹੀਂ ਹੋ ਰਿਹਾ ਹੈਗਾ, ਉਹ ਵੀ ਇਸ ਗੱਲ ਦੀ ਦੁਖੀ ਹੁੰਦੀ ਸੀ। ਪਰ ਇਹ ਰਾਤ ਕੀ ਗੱਲ ਕਰ ਰਿਹਾ, ਜਦੋਂ ਲੇਟ ਨਾਈਟ ਤੱਕ ਇਨਵੈਸਟੀਗੇਸ਼ਨ ਚੱਲਦੀ ਰਹੀ, ਇਹ ਕਹਿ ਰਿਹਾ ਸੀ ਵੀ ਉਹਦੀ ਵੀ ਅਰੈਸਟ ਪਾ ਲਓ ਜੀ, ਮਤਲਬ ਕਿਉਂਕਿ ਉਹਦਾ ਹੁਣ ਦੁਨੀਆ ਦੇ ਵਿੱਚ ਕੌਣ ਹੈ ਤੇ ਉਹਦੀ ਅਰੈਸਟ ਪਾ ਲਓ ਵੀ ਉਹ ਕਿੱਥੇ ਧੱਕੇ ਖਾਊਗੀ। ਤੇ ਤਾਂ ਕਰਕੇ ਅਸੀਂ ਜਦੋਂ ਉਹਨੂੰ ਕਿਹਾ ਵੀ ਉਹਦਾ ਕ੍ਰਾਈਮ ਦੇ ਵਿੱਚ ਜੁਰਮ ਦੇ ਨਹੀਂਗਾ, ਤੇ ਇਹ ਵਾਰ-ਵਾਰ ਉਹ ਪਲੀਡ ਕਰਦਾ ਸੀ ਵੀ ਇਹਦੀ ਵੀ ਅਰੈਸਟ ਪਾ ਲਓ ਵੀ ਮੇਰੇ ਬਿਨਾ ਹੁਣ ਉਹਦੀ ਦੁਨੀਆ 'ਚ ਕੁਛ ਨਹੀਂ ਤੇ ਉਹਨੂੰ ਤਾਂ ਲੋਕਾਂ ਨੇ ਤਾਨਿਆਂ ਨਾਲ ਮਾਰ ਦੇਣਾ। ਤੇ ਮੈਂ ਮੁਹੱਲੇ ਤੋਂ ਤੁਹਾਡੇ ਰਾਹੀਂ ਤਵੱਕੋ ਕਰੂੰਗਾ, ਜਿਵੇਂ ਅੱਛਾ ਬਿਹੇਵੀਅਰ ਕੀਤਾ, ਕਾਤਲ ਦਾ ਜਿਹੜਾ ਇਹ ਜੁਰਮ ਜਿਹੜਾ ਕੀਤਾ ਮਾਫ ਕਰਨ ਯੋਗ ਨਹੀਂ। ਅਸੀਂ ਦੁਆ ਕਰਾਂਗੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਬੰਦੇ ਨੂੰ ਜਿਹੜੀ ਆ ਵੀ ਫਾਂਸੀ ਤੱਕ ਲੱਗੇ ਜਿਹੜਾ ਇਹਨੇ ਕ੍ਰਾਈਮ ਕੀਤਾ। ਪਰ ਮਹੱਲੇ ਵਾਲਿਆਂ ਤੋਂ ਤਵੱਕੋ ਆ ਵੀ ਉਸ ਪਰਿਵਾਰ ਦੇ ਵਿੱਚ ਉਸ ਲੇਡੀ ਦੀ ਹਿਫਾਜ਼ਤ ਕਰਨੀ ਜਿਹਦੇ ਬੱਚਾ ਨਹੀਂ ਹੋ ਰਿਹਾ, ਜਿਹਦਾ ਪਤੀ ਪਾਪਾਂ ਦਾ ਕਰਕੇ ਉਹ ਆਪਦੀ ਸਜ਼ਾ ਭੁਗਤਣ ਲਈ ਜੇਲ੍ਹ ਦੇ ਵਿੱਚ ਚਲਿਆ ਗਿਆ, ਉਹਨੂੰ ਆਪਦੀ ਬੱਚੀ ਤੇ ਬੇਟੀ ਬਣਾ ਕੇ ਰੱਖਣ। ਇਹ ਪੁਲਿਸ ਅਫਸਰ ਦੇ ਕਦੇ ਮੂੰਹਾਂ ਦੇ ਵਿੱਚੋਂ ਇਹੋ ਜਿਹੇ ਲਫ਼ਜ਼ ਨਹੀਂ ਸੁਣੇ ਹੋਣੇ। ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ, ਸਾਡੀ ਸਮਾਜ ਦੇ ਪ੍ਰਤੀ ਰਿਸਪੌਂਸਿਬਿਲਟੀ ਹੈ ਤੇ ਲੋਕਾਂ ਨੂੰ ਚੰਗੇ ਕੰਮ ਕਰਨ ਲਈ ਐਜੂਕੇਟ ਕਰਨਾ ਵੀ ਤੇ ਉਹਨਾਂ ਦੀ ਸਪੋਰਟ ਲੈਣਾ ਵੀ ਹੈ। ਮੈਨੂੰ ਲੱਗਦਾ ਵੀ ਕੋਈ ਕੁਐਸਚਨ ਦੀ ਗੁੰਜਾਇਸ਼ ਨਹੀਂ ਰਹੀ, ਪਰ ਫਿਰ ਵੀ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਤੇ ਇੱਕ ਗੱਲ ਬੜੀ ਸਪਸ਼ਟ ਹੈ ਜੀ, ਲੁਧਿਆਣੇ ਕ੍ਰਾਈਮ ਕਰੋਗੇ, ਭਾਵੇਂ ਮੀਂਹ ਆਵੇ, ਭਾਵੇਂ ਹਨੇਰੀ ਆਵੇ, ਸਾਡੀ ਨਿਗਾਹ ਤੁਹਾਡੇ ਤੇ ਆ। ਦੇਰ ਹੋ ਸਕਦੀ ਹੈ, ਕੁਝ ਟਾਈਮ ਹੋ ਸਕਦਾ, ਪਰ ਸਭ ਫੜੇ ਜਾਣਗੇ। ਜਿਹੜਾ ਜੁਰਮ ਕਰੂਗਾ, ਸਾਜ਼ਿਸ਼ ਕਰੂਗਾ, ਫੜੇ ਜਾਣਗੇ। ਨਹੀਂ, ਸਭ ਹੁਣ ਤੱਕ ਫੜੇ ਗਏ ਆ। ਇਹ ਮੈਂ ਨਹੀਂ ਕਹਿੰਦਾ, ਇਹ ਸਾਡੀ ਪ੍ਰੈਸ ਕਹਿੰਦੀ ਹੈ। ਜਦੋਂ ਪ੍ਰੈਸ ਕਹਿੰਦੀ ਹੈ ਤਾਂ ਉਦੋਂ ਇਹਦਾ ਮਤਲਬ ਕੰਪੈਰੀਟਿਵਲੀ ਗੱਲ ਠੀਕ ਹੁੰਦੀ ਹੈ।
ਜਿਸ ਵੇਲੇ ਮੀਡੀਆ ਉਹਦੇ ਨਾਲ ਗੱਲ ਕਰ ਰਹੀ ਸੀ, ਕਿਆ ਉਸ ਵੇਲੇ ਪੁਲਿਸ ਨੂੰ ਸ਼ੱਕ ਹੋਇਆ ਸੀ?
ਹਾਂਜੀ।
ਜਿਸ ਵੇਲੇ ਮੀਡੀਆ ਉਸ ਕਾਤਿਲ ਦੇ ਨਾਲ ਗੱਲ ਕਰ ਰਹੀ ਸੀ, ਉਸ ਵੇਲੇ ਤੁਹਾਨੂੰ ਸ਼ੱਕ ਹੋਇਆ? ਉਸ ਵੇਲੇ ਕਿਤੇ ਨਾ ਕਿਤੇ ਤੁਹਾਡੀ ਟੀਮ ਆਸ-ਪਾਸ ਘੁੰਮ ਰਹੀ ਸੀ, ਕਿਆ ਉਸ ਵੇਲੇ?
ਨਹੀਂ, ਉਹਦੇ ਵਿੱਚ ਨਾ ਜੀ ਸਾਡੇ ਕਈ ਤਰ੍ਹਾਂ ਦੇ ਢੰਗ ਹੁੰਦੇ ਆ ਜਿਹੜੇ ਅਸੀਂ ਆਪਦੇ, ਸਾਡਾ ਸਪੈਸ਼ਲ ਸੈੱਲ ਹੈਗਾ, ਸਾਡਾ ਡਿਟੈਕਟਿਵ ਵਿੰਗ ਹੈ, ਸਾਡੇ ਇਨ ਯੂਨੀਫਾਰਮ ਤੇ ਆਫ ਯੂਨੀਫਾਰਮ ਤੇ ਚੰਗੇ ਬੰਦਿਆਂ ਦਾ ਲਿੰਕ। ਉਹਨੂੰ ਉਹ ਇਹ ਕਹਿਣਾ ਤਾਂ ਬੜਾ ਸੌਖਾ ਵੀ ਪੁਲਿਸ ਹੱਥ ਮਲਦੀ ਰਹਿ ਗਈ, ਪਰ ਉਹਦੇ ਵਿੱਚ ਹੁਣ ਉਸ ਮਹੱਲੇ ਦੇ ਵਿੱਚ ਵੀ ਜਿਹੜੇ ਕੋਈ ਰਹਿੰਦੇ ਸੀ ਬੰਦੇ, ਉਹਨਾਂ ਨੂੰ ਮੈਂ ਕਿਹਾ ਵੀ ਹੁਣ ਤੁਸੀਂ ਦੱਸੋ। ਉਦੋਂ ਕਹਿੰਦੇ ਹੋ ਵੀ ਹੁਣ ਤੁਹਾਡੇ ਨੇੜੇ ਹੋ ਗਿਆ ਤੇ ਤੁਸੀਂ ਵੀ ਹੁਣ ਦੱਸੋ ਨਾ ਜੀ ਵੀ ਉਹਦੇ 'ਚ ਮਤਲਬ 40 ਲੱਖ ਦੀ ਆਬਾਦੀ ਦੇ ਵਿੱਚ 2200 ਬੰਦਾ ਡਿਊਟੀ ਦੇਣ ਵਾਲਾ, ਜੇ 12 ਘੰਟੇ ਦੇ ਰੇਸ਼ੋ ਬਣਾਓ, ਦਿਨ 'ਚ 1100 ਬੰਦਾ ਡਿਊਟੀ ਦੇ ਰਿਹਾ, ਉਹਦੇ ਵਿੱਚੋਂ ਵੀ ਕੋਈ ਬਿਮਾਰ, ਕੋਈ ਛੁੱਟੀ ਗਿਆ, 6-700 ਬੰਦਾ 40 ਲੱਖ ਦੀ ਆਬਾਦੀ ਦੀ ਡਿਊਟੀ ਦੇ ਰਿਹਾ। ਧੰਨ ਭਾਗ ਹੈ, ਤੁਹਾਡੇ ਵੱਲੋਂ ਦਿੱਤੀ ਸ਼ਾਬਾਸ਼ ਨਾਲ ਹੀ ਕੰਮ ਉਹ ਚੱਲ ਰਿਹਾ, ਅਦਰਵਾਈਜ਼ ਤਾਂ ਔਖਾ ਹੀ ਹੈ। ਹਾਂ। ਹਾਂਜੀ, ਇਹ ਵਾਰਦਾਤ ਤੋਂ ਬਾਅਦ ਚਲਿਆ ਗਿਆ ਸੀ ਜੀ। ਇਹ ਸਟ੍ਰੈਸਫੁਲ ਸੀ, ਸਟ੍ਰੈਸਫੁਲ ਸੀ। ਇਹਦਾ ਕੋਈ ਆਟੋ ਜਿਹੜੀ ਈ ਰਿਕਸ਼ਾ ਉਹ ਕਿਤੇ ਠੀਕ ਕਰਨਾ ਦਿੱਤਾ ਹੋਇਆ, ਉਹਨੂੰ ਦੇਖਣ ਚਲਿਆ ਗਿਆ ਸੀ ਤੇ ਉਹਦੇ ਵਿੱਚੋਂ ਉਹਦਾ ਉਹਨੂੰ ਜਿਹੜਾ ਇਹਨੂੰ ਜਿਹੜਾ ਇੰਨਾ ਸਮਾਨ ਜਿਹੜਾ ਇਹਦਾ ਲੈ ਕੇ ਲੁੱਟ ਕੇ, ਮੋਬਾਈਲ ਇਹਨੇ ਆਪਦੀ ਸਮਝ ਮੁਤਾਬਕ ਉਦੋਂ ਹੀ ਸਿਮ ਕੱਢਿਆ ਤੇ ਸਿਮ ਕੱਢ ਕੇ ਉਹਨੂੰ ਸਿੱਟਤਾ ਤੇ ਉਹ ਕਰਤਾ। ਮੁੜ ਕੇ ਉੱਥੇ ਹੀ ਆਪਦੇ ਘਰ ਦੇ ਨੇੜੇ ਤੇੜੇ ਹੀ ਰਿਹਾ, ਇਹ ਚੈੱਕ ਜਾ ਕਰਦਾ ਰਿਹਾ ਵੀ ਕੀ ਗੱਲ ਹੋ ਸਕਦੀ ਹੈ। ਬਹੁਤ ਸਾਰੇ ਇਹਦੇ ਵਿੱਚੋਂ ਸਾਡੀ ਟੀਮ ਨੇ ਮਿਹਨਤ ਕੀਤੀ, ਪ੍ਰੈਸ ਵੱਲੋਂ ਵੀ ਬਹੁਤ ਸਾਰੇ ਇੰਡੀਵਿਜੂਅਲ ਤੌਰ ਤੇ ਮੈਨੂੰ ਵੀ ਇਹਨੂੰ ਤੁਸੀਂ ਪਤਾ ਕਰ ਲਓ ਜੀ। ਸਟਰੋਂਗ ਸਸਪੈਕਟ ਮੈਂ ਰਾਤ ਤੱਕ ਵੀ ਤੁਹਾਨੂੰ ਗੱਲ ਕਰਦਾ ਰਿਹਾ, ਕਲੋਜ਼ ਫੈਮਿਲੀ ਮੈਂਬਰ ਵੀ ਤੁਹਾਡੇ ਵੱਲੋਂ ਦਿੱਤੀ ਇਨਫੋਰਮੇਸ਼ਨ ਮੁਤਾਬਕ, ਕਿਰਾਏਦਾਰ ਵੀ ਜਿਨ੍ਹਾਂ ਦਾ ਕਿਰਾਇਆ ਚੱਲਦਾ ਵੀ ਹੈ। ਬਹੁਤ ਸਾਰੇ ਕੁਐਸਚਨ ਰੇਜ਼ ਕਰ ਦਿੰਦੇ ਆ ਲੋਕ, ਪਰ ਉਹਨੂੰ ਸਾਡੇ ਲਈ ਕਤਲ ਇੰਪੋਰਟੈਂਟ ਹੈ ਤੇ ਉਹਨੂੰ ਟਰੇਸ ਕਰਨਾ। ਅਗੇਨ ਕ੍ਰੈਡਿਟ ਸਾਰਾ ਮੇਰੀ ਟੀਮ ਦਾ, ਮੈਂ ਸਿਰਫ ਇੱਕ ਛੋਟੀ ਜਿਹੀ ਕੜੀ ਦੇ ਤੌਰ ਤੇ ਕੰਮ ਕੀਤਾ। ਸਾਰੀ ਮਿਹਨਤ ਹੈ ਜਿਹੜੀ ਇਹ ਟੀਮ ਦੀ ਕੀਤੀ ਹੈ, ਸਾਰੇ ਆਫਸਰ ਨੇ ਕੀਤਾ। ਅਸੀਂ ਐਵੇਂ ਮਿਹਨਤ ਕਰਦੇ ਰਵਾਂਗੇ।
ਸਰ, ਕੱਲ੍ਹ ਕਿੰਨੇ ਵਜੇ ਫਰਾਰ ਹੋਇਆ ਉੱਥੋਂ?
ਹਾਂਜੀ।
ਕੱਲ ਕਿੰਨੇ ਵਜੇ ਉੱਥੋਂ ਫਰਾਰ ਹੋਇਆ? ਕਿਉਂਕਿ ਕੱਲ ਸਵੇਰ ਤੱਕ ਤਾਂ ਉੱਥੇ ਹੀ ਸੀਗਾ, ਕ੍ਰਾਈਮ ਸੀਨ ਤੇ ਸੀਗਾ ਇਹ।
ਹਾਂ, ਨਹੀਂ, ਉੱਥੇ ਸੀ, ਉਦੋਂ ਬਾਅਦ ਚਲਿਆ ਗਿਆ ਸੀ। ਉਦੋਂ ਬਾਅਦ ਆਟੋ ਰਿਕਸ਼ਾ ਦੀ ਜਿਹੜੀ ਈ ਰਿਕਸ਼ਾ ਬਾਰੇ ਉੱਥੇ ਪਤਾ ਕਰਕੇ ਆਇਆ, ਸਾਰਾ ਕੁਝ ਚੈੱਕ ਕਰਕੇ ਆਇਆ, ਫਿਰ ਵਾਪਸ ਉਹਨੂੰ ਆ ਗਿਆ। ਫਿਰ ਉੱਥੇ ਉਹਨੂੰ ਸੱਜੇ ਖੱਬੇ ਦੇਖਦਾ ਰਿਹਾ। ਜਿਹੜਾ ਮਨ 'ਚ ਚੋਰ ਹੁੰਦਾ ਨਾ, ਜਦੋਂ ਇਹਨੇ ਸਾਰੀ ਗੱਲ ਦੱਸ ਲਈ ਤੇ ਇੱਕਦਮ ਨਾ ਇਹ ਸਿਰ ਨੂੰ ਫੜ ਕੇ ਬਹਿ ਗਿਆ। ਕਹਿੰਦਾ ਜੀ ਮੇਰਾ ਸਾਰਾ ਬੋਝ ਲੈ ਗਿਆ, ਪਰ ਸਾਨੂੰ ਇਤਬਾਰ ਨਹੀਂ ਮੰਨਦੇ ਸੀ ਅਸੀਂ। ਅਸੀਂ ਇਸ ਗੱਲ ਦਾ ਨਹੀਂ ਇਤਬਾਰ ਮੰਨਦੇ ਸੀ। ਅਸੀਂ ਉਹਦਾ ਜਦ ਤੱਕ ਇਹਦੀਆਂ ਚੀਜ਼ਾਂ ਰਿਕਵਰ ਨਹੀਂ ਹੋਈਆਂ, ਜਿੰਨਾ ਚਿਰ ਉਸ ਗੱਲ ਨੂੰ ਇਹਦੇ ਨਾਲ ਕਨੈਕਟ ਨਹੀਂ ਕੀਤਾ ਵੀ ਕਿਹੜੀ ਚੀਜ਼ ਨਾਲ ਮਾਰਿਆ, ਉਹਦੇ ਉੱਤੇ ਫਿਰ ਉਹਨੂੰ ਚੈੱਕ ਨਹੀਂ ਕੀਤਾ ਵੀ ਉਹਦੇ ਤੇ ਬਲੱਡ ਸਟੇਨਸ ਹੈਗੇ ਕਿ ਨਹੀਂ ਹੈਗੇ, ਮੋਬਾਈਲ ਰਿਕਵਰ ਹੋਇਆ, ਉਹਦਾ ਬੈਗ ਰਿਕਵਰ ਹੋਇਆ, ਉਹਦੀ ਆ ਕੈਮਰਾ ਰਿਕਵਰ ਹੋਇਆ, ਇਹਦੇ ਤੋਂ ਚੀਜ਼ਾਂ ਰਿਕਵਰ ਹੋਣ ਦੇ ਵਿੱਚ ਉਹ ਜਦੋਂ ਸਾਰਾ ਪਤਾ ਲੱਗਿਆ, ਇਹ ਸਾਰਾ ਕੁਝ ਸ਼੍ਰੀਮਾਨ ਜੀ ਨੇ ਕਰਕੇ ਲਗਭਗ 6:30 ਦੇ ਵਿੱਚ ਵਿੱਚ ਤੱਕ ਕਰ ਲਿਆ ਸੀ ਜਿਹੜਾ, ਹਾਂ, ਮਤਲਬ 6:30, ਹਾਂ, 6:38 ਤੱਕ ਇਹ ਮਤਲਬ 38:40 ਤੱਕ ਸਵੇਰੇ ਜਿੱਦਣ ਆਪ ਨੂੰ ਡਿਟੈਕਟ ਹੋਈ ਉਦੋਂ ਇੱਕ ਦਿਨ ਪਹਿਲਾਂ ਇਹ ਕਰਕੇ ਆ ਗਿਆ ਸੀ।
ਚਲੋ 6:30 ਵਜੇ, 6:30 ਵਜੇ ਸਰ ਉੱਥੇ ਆਏ।
ਤੇ ਇਹਦੀ ਵਾਈਫ ਹੈ ਜਦੋਂ ਉੱਠੀ ਸੀ 9, 9:30 ਵਜੇ ਤੱਕ, ਉਦੋਂ ਤੱਕ ਆਪਦਾ ਨਹਾ ਧੋ ਕੇ ਬਾਹਰ ਪਾਣੀ ਛਿੜਕ ਕੇ ਤੇ ਉਹ ਸਾਰੀ ਗੱਲ ਨੂੰ ਕਰਤਾ। ਮੈਨੂੰ ਲੱਗਦਾ ਹਜੇ ਤੱਕ ਵੀ ਉਹਦੀ ਵਾਈਫ ਨੂੰ ਇਹ ਪਤਾ ਨਹੀਂ ਹੋਣਾਗਾ ਵੀ ਇਹਨੇ ਕੀ ਕੀਤਾ।
ਸਰ, ਸਮਾਨ ਕਿੱਥੇ ਰੱਖਿਆ ਜੀ ਇਹਨੇ ਫਿਰ ਸਾਰਾ ਜਿਹੜਾ ਵੀ ਆਪਣੇ ਘਰੇ ਹੀ ਰੱਖਿਆ ਜੀ?
ਇਹ ਉਹਨੇ ਆਪਦੇ ਲੁਕੋ ਕੇ ਇੱਕ ਉਹਦੇ ਪਰਛੱਤੀ ਜੀ ਦੇ ਵਿੱਚ ਰੱਖਤਾ, ਇੱਕ ਉਹਦੇ ਬੈੱਡ ਦੇ ਥੱਲੇ ਲੁਕੋਤਾ, ਮਤਲਬ ਕਈ ਚੀਜ਼ਾਂ ਉਹਨੇ ਕਿਸੇ ਢੰਗ ਨਾਲ ਕਿਵੇਂ ਕਿਵੇਂ ਰੱਖੀਆਂ। ਇਹਨੂੰ ਆਪਦੇ ਜਿਹੜਾ ਹੈਮਰ ਨੂੰ ਆਪਦੇ ਯਾਨੀ ਧੋ ਕੇ ਉਹ ਰੱਖਤਾ, ਉਹਦੇ ਬਲੱਡ ਸਟੇਨ ਦਾ ਜਿਹੜਾ ਚੀਜ਼ਾਂ ਜਿਹੜੀਆਂ ਉਹ ਇਹਦੀ ਰਿਕਵਰ ਹੋ ਗਈ, ਕਿਉਂਕਿ ਉਦੋਂ ਇਹਦੇ ਪਜਾਮਾ ਜਿਹਾ ਪਾਇਆ ਹੋਇਆ ਸੀ ਜਿਹੜਾ।
ਸਰ, ਇਹਦਾ ਜਿੱਦਾਂ ਤੁਸੀਂ ਦੱਸ ਰਹੇ ਹੋ, ਲੱਗ ਰਿਹਾ ਕਿ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੁੰਦੀ ਹੈ, ਲੇਕਿਨ ਇਹਨੂੰ ਇਹ ਆਈਡੀਆ ਕਿੱਥੋਂ ਆਇਆ ਕਿ ਉਹਨੂੰ ਜਾ ਕੇ ਡਿਸਟਰੋਏ ਕਰੀਏ ਗੈਸ ਨੂੰ ਕਿੱਥੋਂ?
ਨਹੀਂ, ਇਹ ਨਾ ਆਪਦੇ ਹੁਣ ਅਸੀਂ ਇਹ ਤੋਂ ਬਾਅਦ ਅੱਜ ਸਵੇਰੇ ਦੁਬਾਰਾ CCTV ਨੂੰ ਅਸੀਂ ਦੇਖ ਰਹੇ ਸੀ ਤੇ ਉਹ CCTV ਦੇ ਵਿੱਚ ਜਦੋਂ ਪਾਣੀ ਛਿੜਕ ਰਿਹਾ ਸੀ ਨਾ, ਛਿੜਕਦਾ ਵੀ ਪਾਣੀ ਵਾਰ-ਵਾਰ ਉਸ ਘਰ ਵੱਲ ਨੂੰ ਦੇਖ ਰਿਹਾ ਸੀ। ਫਿਰ ਇਹਨੂੰ ਪੁੱਛਿਆ, ਅੱਜ ਸਵੇਰੇ ਪੁੱਛਿਆ ਵੀ ਉਹ ਕੀ ਦੇਖ ਰਿਹਾ ਸੀ, ਕਹਿੰਦਾ ਮੈਂ ਦੇਖਦਾ ਸੀ ਵੀ ਹਜੇ ਤੱਕ ਅੱਗ ਲੱਗੀ ਨਹੀਂ, ਮਤਲਬ ਉਹ ਅੱਗ ਦੀ ਵੇਟ ਕਰ ਰਿਹਾ ਸੀ। ਇਹਨੂੰ ਇਹ ਸੀ ਇੱਕਦਮ ਇਹਦੇ ਦਿਮਾਗ ਦੇ ਵਿੱਚ ਆਇਆ ਤੇ ਫਿਰ ਇੱਕ ਇਹਨੂੰ ਇਹ ਸੀ ਉੱਥੇ ਖੜ ਕੇ ਵੀ ਅੱਗ ਲਾ ਸਕਦਾ ਸੀ ਤੇ ਇਹਨੂੰ ਐਂ ਲੱਗਿਆ ਵੀ ਇਹ ਅਗਰਬੱਤੀ ਨਾਲ ਆਪੇ ਹੀ ਲੱਗ ਜੂ। ਹੁਣ ਮੈਨੂੰ ਵਟ I think ਕਿ ਉਹਦੇ ਚ ਗੈਸ ਹੀ ਘੱਟ ਸੀ, ਮਤਲਬ ਉਹਦੀ ਗੈਸ ਉਨੀ ਕੁ ਸਮੈਲ ਬੜੀ ਸਟਰੋਂਗ ਸੀ, ਗੈਸ ਘੱਟ ਸੀਗੀ, ਉਹ ਗੈਸ ਦੇ ਨਾਲ ਉੱਥੋਂ ਜਿਹੜੀ ਉਹ ਜਿਹੜੀ ਜਿੰਨੀ ਕੁ ਹੋਈ ਹੋ ਗਿਆ, ਹੋ ਸਕਦਾ ਚਾਂਸਸ ਆ। ਹੁਣ ਮਤਲਬ ਇਹ ਤਾਂ ਟੈਕਨੀਕਲੀ ਉਹਨੂੰ ਐਕਸਪਰਟ ਉਹਨੂੰ ਦੱਸ ਸਕਦੇ ਆ, ਪਰ
ਸਰ, ਆਈਡੀਆ ਸੋਸ਼ਲ ਮੀਡੀਆ ਤੋਂ ਲਿਆ ਕਿਤੇ ਸਰ ਦੇਖਦਾ ਜਿਵੇਂ ਤੁਸੀਂ ਕਹਿੰਦੇ ਪਾਣੀ।
ਸਰ, ਇਹਨਾਂ ਆਈਡੀਆ।
ਨਹੀਂ।